ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੰਜ ਜਾਨਵਰ ਸੇਲ ਦੇ ਲਈ ਲੈ ਕੇ ਆਇਆਂਗੇ। ਪਹਿਲੇ ਨੰਬਰ ਤੇ ਹੈਗੀ ਹੈ ਜੀ ਇਹ ਘੋੜੀ। ਇਹਦੀ ਉਮਰ ਹੈਗੀ ਹੈ ਜੀ ਦੋ ਦੰਦ, 59 ਪਲੱਸ ਇਹਦੀ ਹਾਈਟ ਹੈ। ਨੁਕਰੇ ਘੋੜੇ ਤੋਂ ਇਹ ਗੱਭਣ, ਚੈੱਕ ਪਾਸ ਹੈ ਜੀ। ਬਾਕੀ ਮਾਨਸਾ ਏਰੀਆ ਮਾਲਕ ਵੀਰਾਂ ਦਾ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 90,000 ਰੁਪਈਆ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਕੀ ਬਾਡੀ ਬਣਤਰ ਵੀ ਮਜ਼ਬੂਤ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਨੁਕਰੀ ਘੋੜੀ, ਚਾਰ ਦੰਦ ਇਹਦੀ ਉਮਰ ਹੈ। ਬਾਕੀ 62 ਪਲੱਸ ਇਹਦੀ ਹਾਈਟ ਹੈ। ਪਹਿਲਾਂ ਇਹਨੇ ਨੁਕਰਾ ਬਸੇਰਾ ਦਿੱਤਾ ਜੀ। ਮੌਕੇ ਤੇ 1 ਮਹੀਨੇ ਦੀ ਇਹ ਗੱਭਣ ਹੈ, ਚੈੱਕ ਪਾਸ ਨਹੀਂ ਹੈਗੀ, ਸਵਾਰੀ ਦੀ ਪਾਸ ਹੈ। ਜਲੰਧਰ ਏਰੀਆ ਮਾਲਕ ਵੀਰਾਂ ਦਾ। 1,60,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਮਾਲਕ ਵੀਰ ਕਹਿੰਦੇ ਵੀ ਹੀਟ ਤਾਂ ਕੱਢੀ ਨਹੀਂ, 100% ਗੱਭਣੀ ਹੋਣੀ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ YouTube ਦੇ ਉੱਤੇ ਐਡ ਲਵਾ ਸਕਦਾ ਜੀ। ਬਾਕੀ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਲਾਈਕ ਜੀ ਤੇ ਚੈਨਲ ਨੂੰ ਵੀ ਕਰ ਲਿਆ ਕਰੋ ਸਬਸਕ੍ਰਾਈਬ। ਬਾਕੀ ਘੋੜੀ ਚੰਗੀ ਹੈ, ਤੁਸੀਂ ਦੇਖ ਸਕਦੇ ਹੋ, ਥੋੜ੍ਹੀ ਲਿੱਸੀ ਹੈਗੀ ਹੈ ਜ਼ਰੂਰ, ਬਾਕੀ ਰਾਜੀ ਹੋ ਸਕਦੀ ਹੈ ਕਿ ਪਹਿਲਾ ਬੱਚਾ ਦਿੱਤਾ ਇਹਨੇ ਨੁਕਰਾ, ਸਪੌਟਲੈਸ ਬਿਲਕੁਲ। ਬਾਕੀ ਬੱਚਿਆਂ ਵਾਸਤੇ ਬੈਸਟ ਹੈ ਘੋੜੀ। ਤੇ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,60,000 ਰੁਪਈਆ, ਜਲੰਧਰ ਏਰੀਆ ਮਾਲਕ ਵੀਰਾਂ ਦਾ। ਬਾਕੀ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਅੰਦਰ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ 8 ਸਾਲ ਇਹਦੀ ਉਮਰ ਹੈ, 62 ਪਲੱਸ ਇਹਦੀ ਹਾਈਟ ਹੈ, 62 ਇੰਚ ਹੈ ਇਕੱਲੀ ਇਹਦੀ, 62 ਇੰਚ ਹਾਈਟ ਹੈ ਜੀ। ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 1,80,000 ਰੁਪਈਆ, ਫਾਜ਼ਿਲਕਾ ਏਰੀਆ ਮਾਲਕ ਵੀਰਾਂ ਦਾ। ਬਾਕੀ ਨੱਚਦੀ ਨੁੱਚਦੀ ਪੂਰਾ ਗੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਅੰਦਰ। ਬਾਕੀ ਕਰੰਟ ਕਰੰਟ ਵੀ ਪੂਰਾ, ਨਖਰਾ ਨੁਖਰਾ ਵੀ ਪੂਰਾ, ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਆ, ਬਾਡੀ ਬਣਤਰ ਵੀ ਮਜ਼ਬੂਤ ਆ। ਵੀਡੀਓ ਦੇ ਅੰਦਰ ਤੁਸੀਂ ਦੇਖ ਸਕਦੇ ਹੋ, ਸਵਾਰੀ ਸਵੂਰੀ ਦੀ ਬਿਲਕੁਲ ਪਾਸ ਹੈਗੀ। ਬਾਕੀ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ ਹੈ। ਬਾਕੀ ਘੋੜੀ ਸੋਹਣੀ ਹੈਗੀ, ਤੁਸੀਂ ਵੀਡੀਓ ਦੇ ਅੰਦਰ ਦੇਖ ਹੀ ਰਹੇ ਹੋਗੇ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇਹ ਘੋੜੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ 5-7 ਸਾਲ ਇਹਦੀ ਉਮਰ ਹੈ, 5 ਮਹੀਨਿਆਂ ਦੀ ਇਹ ਗੱਭਣ ਹੈ ਜੀ ਅਲਬਕਸ ਘੋੜੇ ਤੋਂ। ਬਾਕੀ 60 ਇੰਚ ਦੀ ਹਾਈਟ ਹੈ, ਸਵਾਰੀ ਦੀ ਪਾਸ ਹੈ, ਬਾਡੀ ਬਣਤਰ ਮਜ਼ਬੂਤ ਹੈ, ਮਾਨਸਾ ਏਰੀਆ ਮਾਲਕ ਵੀਰਾਂ ਦਾ। ਮੁੱਲ ਇਹਦਾ ਮਾਲਕ ਵੀਰ ਫੋਨ ਤੇ ਕਰਨਗੇ ਜੀ। ਘੋੜੀ ਸੋਹਣੀ ਆ, ਪੰਜ ਕਲਿਆਣ ਘੋੜੀ ਆ, ਚਾਰੇ ਪੈਰ ਚਿੱਟੇ ਆ, ਮੱਥੇ ਪਟਾ, ਬਾਡੀ ਬਣਤਰ ਵੀ ਮਜ਼ਬੂਤ ਹੈ, 60 ਇੰਚ ਹਾਈਟ ਹੈ। ਬਾਕੀ ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਕੁੰਡੀ ਵਾਲਾ ਕੰਨ ਲੱਗਿਆ ਹੋਇਆ। ਤੇ ਬਾਕੀ ਊਂ ਵੀ ਘੋੜੀ ਪੇਟਲ ਆ ਗਈ, ਵਧੀਆ ਵੱਡੇ ਬੱਚੇ ਪੈਦਾ ਕਰਨ ਵਾਲੀ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਸਵਾਰੀ ਦੀ ਬਿਲਕੁਲ ਪਾਸ ਹੈ ਜੀ, ਇਹਦੇ ਬਾਰੇ ਗੱਲਬਾਤ ਕਰ ਸਕਦਾ। ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਜੀ।
ਬਾਕੀ ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਜੀ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਗੇ ਆਪਣੇ ਲਵੇ ਹੈਗੀ ਜੀ ਇਹ ਨੁਕਰੀ ਬਸੇਰੀ। ਇਹਦੀ ਉਮਰ ਹੈਗੀ ਹੈ ਜੀ 24 ਮਹੀਨੇ, 62 ਪਲੱਸ ਇਹਦੀ ਹਾਈਟ ਹੈ। ਅਬੋਹਰ ਵਾਲੇ ਵੱਡੇ ਘੋੜੇ ਦੀ ਇਹ ਪੋਤੀ ਹੈ। ਪਿੰਡ ਹੈਗਾ ਮਾਲਕ ਵੀਰਾਂ ਦਾ ਸਗਰੀਆ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਗੱਲਬਾਤ ਕਰ ਸਕਦਾ, ਮਾਲਕਾਂ ਦਾ ਨੰਬਰ ਸਕਰੀਨ ਤੇ ਹੈ। ਬਾਕੀ 62 ਪਲੱਸ ਇਹਦੀ ਹਾਈਟ ਹੈ, 24 ਮਹੀਨੇ ਦੀ ਉਮਰ ਹੈ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਬਾਡੀ ਬਣਤਰ ਵੀ ਮਜ਼ਬੂਤ ਹੈ। ਬਾਕੀ ਧੌਣ ਧੂਣ ਲੰਬੀ ਹੈ ਬਸੇਰੀ ਦੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਹਜੇ ਹੋਰ ਵੀ ਕੱਦ ਕਰ ਸਕਦੀ ਹੈਗੀ ਬਸੇਰੀ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣੇ YouTube ਦੇ ਉੱਤੇ ਐਡ ਲਵਾ ਸਕਦਾ ਜੀ। ਬਾਕੀ ਮਾਲਕਾਂ ਦਾ ਨੰਬਰ ਸਕਰੀਨ ਤੇ ਆ। ਅਬੋਹਰ ਵਾਲੇ ਵੱਡੇ ਘੋੜੇ ਦੀ ਇਹ ਪੋਤੀ ਆ, 62 ਪਲੱਸ ਇਹਦੀ ਹਾਈਟ ਹੈ, 24 ਮਹੀਨੇ ਦੀ ਉਮਰ ਹੈ, ਬਾਡੀ ਬਣਤਰ ਮਜ਼ਬੂਤ ਹੈ ਬਸੇਰੀ ਦਾ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਅੰਦਰ। ਬਾਕੀ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਗੱਲਬਾਤ ਕਰ ਸਕਦਾ ਹੈ ਜੀ। ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਤੇ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।